ਜੇ ਕਿਸੇ ਸਰੀਰ ਦਾ ਨੁਕਸਾਨ ਹੋ ਗਿਆ, ਫਿਰ ਆਇਓ ਨਾ ਆਇਓ। ਭਾਈ ਸਾਹਿਬ ਦੀ ਦਸਤਾਰਬੰਦੀ ਹੋਈ ਹੈ ਤੇ ਆਪਣੀ ਆਪਣੀ ਦਸਤਾਰ ਭਾਈ ਸਾਹਿਬ ਦੇ ਸਿਰ ਤੇ ਸਜਾਈ। ਜਿਵੇਂ ਦਸਤਾਰ ਸਜਾਈ ਸੀ, ਉਵੇਂ ਉਸ ਦਸਤਾਰ ਦੀ ਲਾਜ ਰੱਖ ਲਓ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਅਸਾਮ ਦੀ dibrugarh jail ਦੇ ਵਿੱਚ ਭੁੱਖ ਹੜਤਾਲ ਤੇ ਨੇ, ਤੇ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਪਰਿਵਾਰ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮੋਰਚਾ ਲੱਗਿਆ ਹੈ, ਉਹ ਵੀ ਉੱਥੇ ਭੁੱਖ ਹੜਤਾਲ ਤੇ ਨੇ। ਹੁਣ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਜੋ dibrugarh jail ਦੇ ਵਿੱਚ ਬੰਦ ਨੇ, ਉੱਥੋਂ ਦਾ ਜੋ ਜੇਲ੍ਹ ਦਾ ਸੁਪਰੀਡੈਂਟ ਹੈ ਦੋਸਤੋ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਕਿਉਂਕਿ ਦੋਸਤੋ ਜੋ ਭਾਈ ਅੰਮ੍ਰਿਤਪਾਲ ਉਹਨਾਂ ਦੀਆਂ ਬੈਰਕਾਂ ਦੇ ਵਿੱਚ ਕੈਮਰੇ ਮਿਲੇ ਸੀ, ਉਸ ਨੂੰ ਲੈ ਕੇ ਉਹਨਾਂ ਇਲਜ਼ਾਮਾਂ ਦੇ ਤਹਿਤ ਜੇਲ੍ਹ ਦੇ ਸੁਪਰੀਡੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ ਨਾਲ ਹੀ ਦੋਸਤੋ, ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਮੋਰਚਾ ਲੱਗਿਆ ਹੈ, ਉਥੋਂ ਫੌਜੀ ਬਾਪੂ ਨੇ ਆਪਣੇ ਵਿਚਾਰ ਰੱਖੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਜੇ ਕਿਸੇ ਸਰੀਰ ਦਾ ਨੁਕਸਾਨ ਹੋ ਗਿਆ, ਫਿਰ ਆਇਓ ਨਾ ਆਇਓ, ਫਿਰ ਕੋਈ ਫਾਇਦਾ ਨਹੀਂ। ਪਹੁੰਚ ਜਾਓ, ਹੱਥ ਜੋੜਦੇ ਆ ਤੁਹਾਡੇ ਅੱਗੇ, ਹੱਥ ਜੋੜਦੇ ਆ ਭਾਈ, ਤੁਹਾਡੇ ਅੱਗੇ ਝੋਲੀ ਅੜਦੇ ਆ, ਸਾਰਾ ਪੰਥ ਇਕੱਠਾ ਹੋ ਜਾਓ। ਹੁਣ ਇੱਕ ਮਨ ਦੇ ਵਿੱਚ ਗੱਲ ਆਈ ਹੈ, ਜਦੋਂ ਭਾਈ ਸਾਹਿਬ ਦੀ ਦਸਤਾਰਬੰਦੀ ਹੋਈ ਹੈ ਰੋਡੇ ਪਿੰਡ ਦੇ ਵਿੱਚ, ਵੱਡੇ ਵੱਡੇ ਮਹਾਂਪੁਰਸ਼ ਜਿਨ੍ਹਾਂ ਦਾ ਆਪਾਂ ਸਾਰੇ ਬਹੁਤ ਜ਼ਿਆਦਾ ਸਤਿਕਾਰ ਕਰਦੇ ਹਾਂ, ਸਾਰੇ ਉੱਥੇ ਪਹੁੰਚੇ ਤੇ ਆਪਣੀ ਆਪਣੀ ਦਸਤਾਰ ਭਾਈ ਸਾਹਿਬ ਦੇ ਸਿਰ ਤੇ ਸਜਾਈ। ਆਪਾਂ ਸਭ ਨੂੰ ਪਤਾ ਹੈ। ਅਸੀਂ ਹੱਥ ਜੋੜ ਕੇ ਤੁਹਾਨੂੰ ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਵੇਂ ਦਸਤਾਰ ਸਜਾਈ ਸੀ, ਉਵੇਂ ਉਸ ਦਸਤਾਰ ਦੀ ਲਾਜ ਰੱਖ ਲਓ। ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿਣਾ। ਤੁਸੀਂ ਜਾਣੀ ਜਾਣੋ, ਮੌਤ ਉਸ ਪਰਮਾਤਮਾ ਦੇ ਹੱਥ 'ਚ ਹੈ। ਜਿੰਨਾ ਚਿਰ ਗੁਰੂ ਸਾਹਿਬ ਦਾ ਹੁਕਮ ਨਹੀਂ ਆਉਂਦਾ, ਓਨਾ ਚਿਰ ਕਿਸੇ ਨੂੰ ਕੁਝ ਨਹੀਂ ਹੁੰਦਾ। ਡਰਨ ਦੀ ਜ਼ਰੂਰਤ ਨਹੀਂ। ਮਹਾਂਪੁਰਸ਼ੋ, ਤੁਸੀਂ ਰੱਬ ਨਾਲ ਜੁੜੀਆਂ ਰੂਹਾਂ, ਤੁਸੀਂ ਕੋਈ ਤਕੜੀ ਕੌਲ ਦੋ, ਸਾਰੇ ਇਕੱਠੇ ਹੋ ਕੇ ਆਪਣੀ ਆਪਣੀ ਡਬਲੀਆਂ ਵਜਾਇਓ।
ਜਿਵੇਂ ਸਿਮਰਜੀਤ ਮਾਨ ਨੇ ਵਜਾਈ ਸੀ ਰੇਲ ਰੋਕੂ ਦੀ, ਉਹ ਕਾਮਯਾਬ ਨਹੀਂ ਹੋਇਆ। ਥੋੜੇ ਥੋੜੇ ਸਿੰਘਾਂ ਨਾਲ ਕਦੇ ਮੋਰਚੇ ਨਹੀਂ ਫਤਿਹ ਹੁੰਦੇ। ਗੁਰੂ ਸਾਹਿਬ ਨੇ ਪੰਜ ਉਂਗਲੀਆਂ ਦਿੱਤੀਆਂ, ਜੇ ਇੱਕ ਨਾਲ ਕੰਮ ਕਰਾਂਗੇ ਨਹੀਂ ਹੁੰਦਾ। ਪੰਜ ਨੂੰ ਇਕੱਠਾ ਕਰਕੇ ਘਸੁੰਨ ਮਾਰਾਂਗੇ ਤਾਂ ਨੱਕ ਪਾੜ ਦਾਂਗੇ ਸਾਹਮਣੇ ਵਾਲੇ ਦਾ। ਇਕੱਠੇ ਹੋ ਜਾਓ, ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਕਿਹੜੇ ਦੀ?
ਬਹੁਤ ਪੰਥ ਦਰਦੀ ਬੈਠੇ ਨੇ, ਲੇਕਿਨ ਅੱਜ ਆਪਣੇ ਆਪਣੇ ਆਸਣ ਤੇ ਬੈਠੇ ਨੇ, ਪਤਾ ਨਹੀਂ ਕਿਹੜੀ ਬਿਰਤੀ ਦੇ ਵਿੱਚ ਬੈਠੇ ਨੇ। ਪਤਾ ਨਹੀਂ ਕਿਸੇ ਸਰੀਰ ਦਾ ਇਸ ਧਰਤੀ ਤੋਂ ਜਾਣਾ ਉਡੀਕ ਰਹੇ ਨੇ, ਫਿਰ ਪੰਥ ਬਰਦਾਸ਼ਤ ਨਹੀਂ ਕਰੂਗਾ। ਜੇ ਕਿਸੇ ਦੇ ਜਾਣ ਤੋਂ ਬਾਅਦ, ਸਰੀਰ ਛੱਡਣ ਤੋਂ ਬਾਅਦ ਤੁਸੀਂ ਪਹੁੰਚੇ, ਉਹ ਕੌਲ ਦਿਓ ਨਾ ਦਿਓ। ਅੱਜ ਤੱਕ ਅੱਜ ਤੱਕ ਸਾਨੂੰ ਪੰਥਕ ਲੀਡਰਾਂ ਨੇ ਨਾਮੋਸ਼ੀ ਹੀ ਦਿੱਤੀ ਹੈ। ਸੰਗਤ ਦੇ ਵਿੱਚ ਅੱਜ ਵੀ ਬਹੁਤ ਜੋਸ਼ ਹੈ, ਕੋਈ ਕਮੀ ਨਹੀਂ ਜੋਸ਼ ਦੀ, ਲੇਕਿਨ ਇੱਕ ਚੀਜ਼ ਤੋਂ ਡਰਦੇ ਨੇ, ਜੋ ਮੇਰਾ ਪਰਿਵਾਰ ਵੀ ਡਰਦਾ ਹੈ, ਵੀ ਅੱਗੇ ਵਾਲੇ ਵਿਕ ਨਾ ਜਾਣ, ਅੱਗੇ ਵਾਲੇ ਡਰ ਨਾ ਜਾਣ। ਜਿਹੜੇ ਨੌਜਵਾਨ ਮੁੰਡੇ ਨੇ, ਮੈਂ ਕਦੇ ਅੱਜ ਤੱਕ ਜ਼ਿੰਦਗੀ ਦੇ ਵਿੱਚ ਕਦੇ ਬੋਲਿਆ ਨਹੀਂ ਕਿਸੇ ਸਟੇਜ ਤੇ ਚੜ੍ਹ ਕੇ। ਅਸੀਂ ਆਮ ਸੰਗਤ ਦੇ ਵਿੱਚ ਬੈਠ ਕੇ ਵਿਚਾਰ ਸੁਣੇ ਨੇ ਔਰ ਜੋਸ਼ ਦੀਆਂ ਗੱਲਾਂ ਸੁਣੀਆਂ ਨੇ। ਕਈ ਆਪਣੇ ਆਪ ਨੂੰ ਪੰਥ ਦਰਦੀ ਕਹਾਉਂਦੇ ਆ। ਅਸੀਂ ਇੰਦਰਾ ਗਾਂਧੀ ਮਾਰੀ, ਅਸੀਂ ਬੇਅੰਤਾ ਬੁੱਚੜ ਮਾਰਿਆ, ਅਸੀਂ ਜਨਰਲ ਬੈਂਟਿਆ ਮਾਰਿਆ, ਉਹ ਅੱਜ ਕਿੱਥੇ ਨੇ? ਆਪਣੇ ਆਪ ਨੂੰ ਪੰਥ ਦਰਦੀ ਕਹਾਉਣ ਵਾਲੇ ਕਿੱਥੇ ਨੇ ਉਹ? ਕਿੰਨੇ ਸਰੀਰ ਅੱਜ ਦਾਅ ਤੇ ਲੱਗੇ ਨੇ? ਸਾਨੂੰ ਪਤਾ ਹੈ, ਸਾਡੇ ਯੋਧੇ ਨੇ ਸਾਰੇ ਦੋਸ਼ੀਆਂ ਨੂੰ ਸੋਧੇ, ਕੋਈ ਪਾਪੀ ਨਹੀਂ ਛੱਡਿਆ। ਸਾਡੇ ਬੱਚੇ ਬੱਚੇ ਨੂੰ ਪਤਾ, ਸਾਨੂੰ ਦੱਸਣ ਦੀ ਜ਼ਰੂਰਤ ਨਹੀਂ। ਵੱਡੀਆਂ ਵੱਡੀਆਂ ਬੜ੍ਹਕਾਂ ਸਟੇਜ ਤੋਂ ਮਾਰ ਮਾਰ ਤਾਂ ਦਿੰਦੇ ਨੇ, ਉਦੋਂ ਮੁੜ ਕੇ ਚੱਡਾਂ 'ਚ ਪੂਛ ਲੈ ਕੇ ਭੱਜ ਜਾਂਦੇ ਆ। ਇੱਥੋਂ ਨਾਮੋਸ਼ੀ ਆ ਸਾਡੀ ਨੌਜਵਾਨੀ 'ਚ। ਵੱਡੀਆਂ ਵੱਡੀਆਂ ਗੱਲਾਂ ਕਰਕੇ ਮੋਰਚੇ ਫਤਿਹ ਨਹੀਂ ਹੁੰਦੇ। ਏਕਤਾ ਨਾਲ, ਜੋ ਗੁਰੂ ਸਾਹਿਬ ਦਾ ਹੁਕਮ ਹੈ ਵੀ ਕੁੱਤੇ ਵਾਲੀ ਬਿਰਤੀ ਦੇ ਵਿੱਚ ਨਾ ਜਾਓ ਭਾਈ, ਹਿਰਨਾਂ ਵਾਲੀ ਬਿਰਤੀ ਦੇ ਵਿੱਚ ਆਓ, ਇਕੱਠੇ ਹੋ ਕੇ ਖਾਓ ਤੇ ਇਕੱਠੇ ਹੋ ਕੇ ਰਾਜ ਕਰੋ।
ਜਿੰਨੇ ਵੀ ਮਹਾਂਪੁਰਸ਼ ਨੇ ਸਿੱਖ ਕੌਮ ਦੇ, ਅਸੀਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਉਹਨਾਂ ਦੇ ਚਰਨਾਂ 'ਚ ਬਸ ਅਰਦਾਸ ਤੇ ਬੇਨਤੀ ਹੈ, ਇੱਕ ਹੋ ਜਾਓ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਇੱਕ ਫੈਸਲਾ ਲਓ, ਅਸੀਂ ਅੱਗੇ ਲੱਗ ਕੇ ਸ਼ਹੀਦੀ ਦੇਵਾਂਗੇ, ਪਿੱਛੇ ਨਹੀਂ ਮੁੜਦੇ, ਚਾਹੇ ਕੁਛ ਹੋ ਜੇ, ਪਰ ਸਾਨੂੰ ਅੱਜ ਤੁਹਾਡੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਪਿੱਛੇ ਸੰਗਤ ਬਹੁਤ ਜ਼ਿਆਦਾ ਜੁੜੀ ਹੋਈ ਹੈ। ਜਦੋਂ ਤੁਸੀਂ ਕਾਲ ਦੇਵੋਗੇ ਤਾਂ ਸੰਗਤ ਪੱਕਾ ਲੱਖਾਂ ਦੇ ਵਿੱਚ ਇਕੱਠ ਹੋਊਗਾ। ਬਾਕੀ ਚੜ੍ਹਦੀ ਕਲਾ 'ਚ ਰਹਿਣਾ ਆਪਾਂ, ਢਹਿੰਦੀ ਕਲਾ ਦੀ ਗੱਲ ਤਾਂ ਕਿਸੇ ਵੀ ਬੁਲਾਰੇ ਦੀ ਨਾ ਸੁਣੋ। ਜੇ ਕੋਈ ਕਰਦਾ ਵੀ ਹੈ, ਸਾਡੇ ਨਾਲ ਆਹ ਹੋ ਗਿਆ, ਸਾਡੇ ਨਾਲ ਆਹ ਹੋ ਗਿਆ, ਕੋਈ ਚੱਕਰ ਨਹੀਂ। ਚੜ੍ਹਦੀ ਕਲਾ ਦੀ ਗੱਲ ਸੁਣੋ, ਚੜ੍ਹਦੀ ਕਲਾ ਦੀ ਗੱਲ ਸੁਣੋ ਤੇ ਅੰਦਰ ਵਸਾਓ। ਢਹਿੰਦੀ ਕਲਾ ਦੀ ਗੱਲ ਇੱਧਰ ਦੀ ਸੁਣੋ, ਇੱਧਰ ਦੀ ਕਰ ਦੋ, ਉਹਦੇ ਨਾਲ ਆਪਣਾ ਵਾਸਤਾ ਨਹੀਂ। ਉਹ ਮਾਵਾਂ ਕਨੀ ਦੇਖੋ ਜਿਨ੍ਹਾਂ ਨੇ ਆਪਣੇ ਬੱਚਿਆਂ ਦੇ ਆਪਣੇ ਗਲਾਂ ਦੇ ਵਿੱਚ ਹਾਰ ਪਵਾਏ ਨੇ। ਉਹ ਬਾਬਾ ਬੰਦਾ ਸਿੰਘ ਬਹਾਦਰ ਕਨੀ ਦੇਖੋ ਜਿਹਨੇ ਆਪਣੇ ਬੱਚੇ ਦਾ ਕਲੇਜਾ ਆਪਣੇ ਮੂੰਹ ਵਿੱਚ ਪਵਾਇਆ। ਆ ਸ਼ੁਕਰ ਕਰਿਆ ਉਸ ਪਰਮਾਤਮਾ ਦਾ। ਆਪਾਂ ਛੋਟੀ ਜਿਹੀ ਗੱਲ ਤੋਂ ਹੀ ਡਰ ਜਾਂਦੇ ਆ ਵੀ ਹਾਏ ਆ ਨਾ ਹੋ ਜੇ, ਹਾਏ ਆ ਨਾ ਹੋ ਜੇ। ਉਹ ਜਦੋਂ ਮੌਤ ਵੀ ਦੇਖਾਂਗੇ, ਅੱਜ ਲੋੜ ਲੜਨ ਦੀ, ਅੱਜ ਤਾਂ ਉਹ ਮੈਦਾਨੇ ਜੰਗ 'ਚ ਔਰ ਸ਼ਾਂਤਮਈ ਧਰਨਾ ਹੈ। ਇੱਥੇ ਕਿਹੜਾ ਗੋਲੀਆਂ ਚਲਾ ਰਹੇ ਅਸੀਂ? ਸ਼ਾਂਤਮਈ ਵੀ ਨਹੀਂ ਆ ਕੇ ਬੈਠ ਸਕਦੇ ਤੁਸੀਂ। ਇੱਕ ਰਹਿਮ ਨਹੀਂ ਹੈਗਾ ਪਰਿਵਾਰਾਂ ਤੇ। ਉਹ ਤਾਂ ਕੁੱਤੇ ਚੱਕੀ ਫਿਰੀ ਜਾਂਦੇ ਨੇ, ਕਿਸੇ ਦੀ ਲੱਤ ਟੁੱਟ ਗਈ, ਸਾਰੇ ਪਿੰਡ ਚੋਂ ਢਾਲ ਪਾ ਲੈਣਗੇ, ਪਾਓ ਸੌ ਸੌ ਰੁਪਈਆ, ਪੰਜਾਹ ਪੰਜਾਹ ਰੁਪਈਏ, ਕੁੱਤਿਆਂ ਦਾ ਇਲਾਜ ਕਰਾਵਾਂਗੇ। ਓਏ ਮੂਰਖੋ, ਬੇਸ਼ਰਮੋ, ਅੱਜ ਇਨਸਾਨਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਪਈ ਹੈ ਔਰ ਕੌਮ ਦੇ ਹੀਰਿਆਂ ਦੀ। ਆ ਭਾਈ ਪ੍ਰਧਾਨ ਮੰਤਰੀ ਸਾਡਾ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨਾਲ dibrugarh jail 'ਚ ਹੈ, ਪਹਿਲਾਂ ਇਹਨੂੰ ਕਿਹੜੇ ਨਾਮ ਨਾਲ ਬੁਲਾਇਆ ਜਾਂਦਾ ਸੀ? ਨਸ਼ੇੜੀ। ਅੱਜ ਕਿਹੜੇ ਨਾਮ ਨਾਲ ਬੁਲਾਇਆ ਜਾਂਦਾ? ਯੋਧਾ।
ਤਾਂ ਮੈਂ ਉਹਨਾਂ ਨੂੰ ਬੰਗਾਰ ਕਰਦਾ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਔਰ ਜਿਹੜੇ ਨਸ਼ਿਆਂ ਦੇ ਲੱਗੇ ਹੋਏ ਨੇ। ਜੇ ਤਾਂ ਮਰੋਗੇ ਨਾਲੀਆਂ 'ਚ ਗਿਰ ਕੇ, ਤਾਂ ਆਪਣੇ ਪਰਿਵਾਰ ਨੂੰ ਨਾਮੋਸ਼ੀ ਦੋਗੇ ਤੇ ਉੱਤੇ ਚੁਰਾਸੀ ਲੱਖ ਜੂਨ 'ਚ ਸਿੱਧੇ ਹੀ ਪਾਓਗੇ। ਜੇ ਆਪਣਾ ਜੀਵਨ ਸੁਧਾਰ ਕੇ ਸਿੱਖ ਕੌਮ ਦੇ ਲੇਖੇ ਲਾਓਗੇ ਤਾਂ ਗੁਰੂ ਸਾਹਿਬ ਨੇ ਤੁਹਾਡਾ ਮੁੱਲ ਪਾਉਣਾ। ਆ ਜਾਓ, ਮੁੜਿਓ ਆਪਣੇ ਘਰੇ। ਤੇ ਅਗਲੀ ਗੱਲ, ਜਿਹੜੇ ਸਾਡੇ ਬਹੁਤ ਨੌਜਵਾਨ ਗੈਂਗਵਾਰ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਆਪਣੀ ਕੌਮ ਵੱਲ ਗੇੜਾ ਕੱਢੋ। ਤੁਸੀਂ ਬਹੁਤ ਇਹ ਸਰਕਾਰਾਂ ਦੇ ਧੱਕੇ ਚੜ ਚੜ ਕੇ ਕੰਮ ਕਰ ਲਏ। ਇਹ ਲੀਡਰ ਤੁਹਾਨੂੰ ਬਣਾਉਂਦੇ ਨੇ ਤੇ ਲੀਡਰ ਹੀ ਤੁਹਾਨੂੰ ਮਰਵਾਉਂਦੇ ਨੇ। ਪਹਿਲਾਂ ਤੁਹਾਡੇ ਤੋਂ ਕੰਮ ਲੈਂਦੇ ਨੇ, ਫਲਾਣੇ ਦਾ ਪੁੱਤ ਮਾਰਦੇ, ਫਲਾਣੇ ਵਪਾਰੀ ਨੂੰ ਮਾਰਦੇ। ਅੱਜ ਵੀ ਹੋ ਰਿਹਾ ਉਹ ਵੀ ਇਹ ਜ਼ਾਲਮ ਸਰਕਾਰ ਵੀ ਉਹ ਵੀ ਕਰ ਰਹੀ ਹੈ ਸੇਮ। ਉਹ ਭਾਈ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿਵੇਂ ਸੰਤ ਜਰਨੈਲ ਸਿੰਘ ਜੀ ਕਹਿੰਦੇ ਹੁੰਦੇ ਸੀ ਵੀ ਜੇ ਤੁਸੀਂ ਬਦਮਾਸ਼ੀ ਹੀ ਕਰਨੀ ਹੈ ਤਾਂ ਕੌਮ ਪਿੱਛੇ ਕਰੋ, ਜੇ ਤੁਹਾਡਾ ਖੂਨ ਗਰਮ ਹੈ ਤਾਂ ਕੌਮ ਦੇ ਪਿੱਛੇ ਵਰਤੋ, ਇੱਕ ਮਾੜੇ ਕੰਮ ਪਿੱਛੇ ਕਿਉਂ ਵਰਤਦੇ ਹੋ? ਉਦੋਂ ਵੀ ਸੰਤਾਂ ਟਾਈਮ ਵੀ ਬਹੁਤ ਜਿਹੜੇ ਮਾੜੇ ਰਸਤੇ ਪਏ ਹੋਏ ਸੀ ਉਹ ਮੁੜੇ ਔਰ ਆਪਣੀ ਕੌਮ ਦੀ ਲੜਾਈ ਲੜੀ। ਉਹਨਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਲੰਮੀ ਨਿਗਾਹ ਮਾਰੋ। ਸਰਕਾਰ ਆਉਂਦੀ ਹੈ ਪੰਜ ਸਾਲ, ਪੰਜ ਸਾਲ ਤੁਹਾਨੂੰ ਵਰਤਿਆ ਜਾਂਦਾ ਹੈ। ਜਦੋਂ ਸਰਕਾਰ ਬਦਲਦੀ ਹੈ ਕਈਆਂ ਨੂੰ ਸ਼ਿਕਾਰ ਬਣਾਇਆ ਜਾਂਦਾ, ਜਿਵੇਂ ਹੁਣ ਬਣਾਇਆ ਜਾ ਰਿਹਾ। ਸਾਡੇ ਭਰਾਵੋ, ਆਪਣੇ ਬਾਪ ਦੀ ਪੱਗ ਸਾਂਭੋ, ਆਪਣੇ ਘਰ ਵੱਲ ਮੁੜੋ, ਹੱਥ ਜੋੜ ਕੇ ਬੇਨਤੀ ਹੈ। ਬਾਕੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ। ਜੇ ਕੋਈ ਬੀਬੀ ਢਿੱਲੀ ਮਿੱਟੀ ਹੋ ਗਈ, ਪਰਿਵਾਰ ਦੀ ਹਰ ਇੱਕ ਨੂੰ ਫਿਕਰ ਹੈ।
ਤਾਨਾ ਮੋਸ਼ੀ ਨਾਲ ਨਹੀਂ ਜਾਣਾ, ਚੜ੍ਹਦੀ ਕਲਾ ਚ ਰਹਿਣਾ, ਚੜ੍ਹਦੀ ਕਲਾ ਚ। ਹੁਣ ਆਪਾਂ ਪੰਜ ਜਗਾਰੇ ਲਾਵਾਂਗੇ ਚੜ੍ਹਦੀ ਕਲਾ ਦੇ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਗੂੰਜ ਪੈਣੀ ਚਾਹੀਦੀ ਹੈ ਦਿੱਲੀ ਤੱਕ। ਹੱਥ ਖੜੇ ਕਰਕੇ ਜੈਕਾਰੇ ਦਾ ਜਵਾਬ ਫਤਿਹ ਵਿੱਚ ਦੇ। ਸੋ ਨਿਹਾਲ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਫੌਜੀ ਬਾਪੂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਜੋ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੋਰਚਾ ਲੱਗਿਆ ਹੈ, ਜੋ ਵੀ ਉਹਨਾਂ ਨੇ ਵਿਚਾਰ ਰੱਖੇ ਨੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।